ਸੇਵਾ ਕਰਕੇ ਆਨੰਦ ਆਉਂਦਾ ਪਿਆ।
ਹਾਂ, ਖੁਸ਼ੀ ਆ ਰਹੀ ਹੈ ਨਾ ਪੂਰੀ। ਸਤਿ ਸ਼੍ਰੀ ਅਕਾਲ ਦੋਸਤੋ। ਤੇ ਆ ਆਪਣੇ ਪਿੰਡ ਦੇ ਜਿਹੜੇ ਨੌਜਵਾਨ ਆ, ਤੇ ਇਹਨਾਂ ਨੇ ਨਾ ਆਪਣੇ ਅਹ, ਖੇਤ ਦੇ ਵਿੱਚ ਆਪਣੇ ਪਿੰਡ ਆਏ ਸੀਗੇ ਘੋੜਿਆਂ ਵਾਲੇ, ਜਿਹੜਾ ਜਥਾ ਤਰਨਾ ਦਲ ਵਾਲੇ ਬਾਬੇ, ਤੇ ਘੋੜੇ ਜਿਹੜੇ ਉਹਨਾਂ ਦੇ ਆਪਣੇ ਇੱਥੇ ਚਰਾਂਦ ਕਣਕ ਦੇ ਵਿੱਚ ਕਰ ਰਹੇ ਆ, ਤੇ ਆਪਾਂ ਦਿਖਾਉਨੇ ਤੁਹਾਨੂੰ ਪੂਰਾ ਸੀਨ ਉਹਨਾਂ ਦਾ।
ਤਰਨਾ ਦਲ। ਮਾਲਕ।
ਹਾਂ ਹਾਂ, ਲੈ ਆਹ ਬਾਈ ਖੜਾ ਆਪਣਾ, ਇਹਨੇ ਆਪਦੇ, ਇਹਦਾ ਨਾਂ ਹੈਗਾ ਬਾਈ ਦਾ ਕੁਲਦੀਪ ਸਿੰਘ।
ਕੁਲਦੀਪ ਸਿੰਘ।
ਇਹਨੇ ਆਪਦੇ ਖੇਤ ਦੇ ਵਿੱਚ ਜਿਹੜੀ ਕਣਕ ਆ, ਦੇਖੋ ਤੁਸੀਂ ਦੇਖ ਸਕਦੇ ਹੋ ਹਰੀ ਭਰੀ ਕਣਕ, ਤੇ ਘੋੜੇ ਜਿਹੜੇ ਆਪਣੇ ਚਰਾਂਦ ਕਰਦੇ ਪਏ ਆ। ਤੇ ਧੰਨਵਾਦ ਬਾਈ ਦਾ ਵੀ ਆਪਾਂ ਕਰਦੇ ਆ ਬਹੁਤ ਸਾਰਾ, ਠੀਕ ਆ। ਤੇ ਆ ਆਪਣੇ ਜਿਹੜੇ ਖੜੇ ਆ ਪਿੰਡ ਦੇ ਜਿਹੜੇ ਹੋਰ ਵੇਖਣ ਵਾਲੇ ਨੌਜਵਾਨ ਮੁੰਡੇ ਜਿਹੜੇ,
ਆਪਣਾ ਟਰਾਲੀ ਲਾ ਲਾ।
ਤੇ ਉਹਦੇ ਚ ਕੀ ਆ ਟਰਾਲੀ 'ਚ ਕਿ ਖਾਲੀ ਆ? ਸੰਗਤ ਹੀ ਇਕੱਲੀ ਹੈ। ਤੇ ਲੈ ਵੀ
ਉਹਦੇ ਨਿੰਗਾ ਦੀ ਲਾ ਲਾ।
ਨਿੰਗਾਂ ਦੇ ਜਾਣੇ ਕੋਲੇ ਆਪਾਂ।
ਕੱਲੇ ਕੋਲੇ।
ਹਾਂ, ਲਓ ਜੀ, ਇਹ ਬਾਬਾ ਜੀ ਘੋੜੇ ਤੇ ਖਰਖਰਾ ਕਰਕੇ ਤੇ ਸਫਾਈ ਕਰ ਰਹੇ ਨੇ।
ਆਇਓ ਜੀ ਬਾਬਾ ਜੀ।
ਹਾਂਜੀ ਬਾਬਾ ਜੀ, ਆਪਣਾ ਕਿਹੜਾ ਦਲ ਆਪਣਾ ਜੀ?
ਹਾਰੀ ਤਰਨਾ ਦਲ ਜੀ, ਮਹਿਤਾ ਚੌਂਕ।
ਤਰਨਾ ਦਲ ਮਹਿਤਾ ਚੌਕ ਜੀ।
ਹਾਂਜੀ।
ਹਾਂ, ਤੇ ਕਿਹੜੀ ਜਗ੍ਹਾ ਤੋਂ ਆਏ ਜੀ ਹੁਣ ਤੁਸੀਂ ਇਸ ਤੋਂ ਪਹਿਲਾਂ ਜੀ?
ਆਏ ਹਾਂ ਗੁਰਦਾਸਪੁਰ ਆਏ ਜੀ।
ਸਿੱਧੇ ਗੁਰਦਾਸਪੁਰ ਤੋਂ ਆਏ ਜੀ?
ਪੜਾਅ ਕਰਦੇ ਆਏ ਰਸਤੇ 'ਚ।
ਅੱਛਾ ਅੱਛਾ, ਜਿਵੇਂ ਪਿੰਡਾਂ ਦੇ ਵਿੱਚ ਰੁਕ ਰੁਕ ਕੇ ਗਾਂਹ ਤੁਰੇ ਆਉਂਦੇ ਹੈ ਨਾ। ਚਲੋ ਜੀ ਆਇਆਂ ਨੂੰ,
ਗੱਦਾ ਤੇ ਨਹੀਂ ਆ, ਗੱਦੇ ਦੇ ਉੱਤੇ ਤਾਂ ਮੁੜ ਕੇ ਇੱਧਰ ਆ ਕੇ
ਜੀ ਆਇਆਂ ਨੂੰ ਆਪਣੇ ਪਿੰਡ 'ਚ, ਪੰਜਾਬ 'ਚ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਕਿ ਨਹੀਂ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਹਾਂ ਹਾਂਜੀ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਗੁਰਦਿੱਤ ਸਿੰਘ ਸਾਹਿਬ ਜੀ, ਮਹਾਂਪੁਰਖ ਸੱਚਖੰਡ ਵਾਸੀ ਬਾਬਾ ਤਰਸੇਮ ਸਿੰਘ ਸਾਹਿਬ ਜੀ, ਮਹਾਂਪੁਰਖਾਂ ਦੇ ਸੁਪੁੱਤਰ ਬਾਬਾ ਬਲਵਿੰਦਰ ਸਿੰਘ ਜੀ, ਮੀਤ ਜਥੇਦਾਰ ਬਾਬਾ ਰਿਸ਼ਪਾਲ ਸਿੰਘ ਜੀ, ਇਹ ਉਹਨਾਂ ਦੀ ਰਹਿਨਮਾਈ ਹੇਠ ਇੱਥੇ ਤੁਹਾਡੇ ਨਗਰ ਦਲ ਪੰਥ ਆਇਆ ਹੈ। ਪਹਿਲੀ ਵਾਰੀ ਆਇਆ, ਬਹੁਤ ਨਗਰ ਸੇਵਾ ਕਰ ਰਿਹਾ ਹੈ। ਵੱਡੇ ਭਾਗਾਂ ਵਾਲੇ ਹੋ ਆਪ ਜੀ। ਮਹਾਰਾਜ ਦੀ ਬਾਣੀ ਵਿੱਚ ਲਿਖਿਆ ਹੈ, ਜਿਹਾ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਖਿਆ, ਇੱਕ ਘੋੜੇ ਦੀ ਸੇਵਾ ਕਰਨ ਨਾਲ ਲੱਖਾਂ ਹੀ ਪਲ ਪ੍ਰਾਣੀਆਂ ਦਾ ਫਲ ਪ੍ਰਾਪਤ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਹੋ ਜਾਓ ਅੱਗੇ, ਹਾਂ ਕੋਈ ਡਰ ਨਹੀਂ।
ਖੜ ਉਹ ਕੋਲੇ ਆਵੜੋ।
ਹਾਂ ਹੋ ਜਾ ਜਿੱਤੇ ਗਾਂਹ ਹੋ ਜਾ ਅੱਗੇ ਹੋ ਜਾਓ, ਡਰੋ ਨਾ।
ਅਰੇ ਉਹਦੇ ਇੱਧਰ ਖੜ, ਪਰੇ ਪਾਸੇ ਖੜ, ਪਰੇ ਖੜ ਪੁੱਤ, ਨੇੜੇ ਕਰ ਲੈ ਬੱਚੇ ਨੂੰ।
ਬੱਲੇ ਵਾ ਜਵਾਨੋ।
ਹਾਂ ਡਰਨਾ ਥੋੜਾ, ਡਰ ਤਾਂ ਆਪਾਂ ਕੱਢ ਰਹੇ ਆ, ਕਿਉਂ ਵੀ ਇੱਥੇ ਆ ਕੇ।
ਨਾ ਲੈ ਕਰ। ਬਾਪੂ ਦੇ ਕੋਲੇ ਹੋ ਯਾਰ।
ਹਾਂ ਬਾਬੇ ਦੇ ਘੋੜੇ ਦੇ ਨੇੜੇ ਆ, ਬਰਾਬਰ ਹੋਇਆ ਪਿੱਛੇ ਨੂੰ।
ਸਾਲ ਦਾ
ਹਾਂ ਡਰੀਦਾ ਨਹੀਂ ਹੁੰਦਾ।
ਫੜ ਇਹਨੂੰ, ਫੜ ਮੈਂ ਫੜਿਆ ਟੈਨਸ਼ਨ ਨਹੀਂ ਲੈਣਾ।
ਹਾਂ ਲੈ ਡਰਨਾ ਪਿੱਛੇ, ਐ ਬਰਾਬਰ ਖੜ ਜਾਣਾ, ਥੋੜਾ ਡਰਨਾ ਹੈ ਲੈ, ਹੈਂ ਜੇ ਖੜਾ
ਹਾਂ।
ਆਉਣ ਲੱਗਾ ਸੀ ਤੇ ਸੰਗਤਾਂ ਨਾਲ ਲਾਹੌਰ ਤੋਂ ਘੋੜੇ ਲੈ ਕੇ ਆਈਆਂ ਸੀ।
ਐ ਨਹੀਂ ਕੁਛ ਕਹਿੰਦਾ ਹੈਗਾ।
ਬਸ।
ਐ ਜੇ ਡਰੀ ਗਿਆ ਤੇ ਫਿਰ ਬਸ ਆਪਾਂ।
ਭਰਿਆ ਤੇ ਘੋੜੇ ਨਾਲ ਰਾਹ ਦੇ
ਨਾਲ ਹੋਏ ਖੜਾ, ਦਲੇਰ ਕੌਮ ਆਪਾਂ।
ਐਵੇਂ ਡਿੱਗ ਜਾਂਦੇ।
ਹਾਂ, ਆਜੋ ਵੀ ਆਪਾਂ ਸਿੰਘ ਆਏ ਆ ਘੋੜਿਆਂ ਵਾਲੇ ਆਪਣੇ ਪਿੰਡ ਤੇ, ਆਪਾਂ ਦਿਖਾਉਨੇ ਤੁਹਾਨੂੰ, ਠੀਕ ਆ। ਤੇ ਆਹ ਖੁੱਲੀ ਜਿਹੜੀ ਕਣਕ ਆ ਆਪਣੀ, ਕਿੰਨੇ ਕਿੱਲੇ ਕਣਕ ਆਪਣੀ ਆਹ?
ਇਹ ਆਪਣੀ ਛੇ ਕਿੱਲੇ ਆ।
ਆਹ ਛੇ ਕਿੱਲੇ ਕਣਕ ਆ ਜਿਹੜੀ ਆਪਾਂ ਘੋੜਿਆਂ ਵਾਸਤੇ ਛੱਡਤੀ ਵੀ ਜਿੰਨੇ ਖੁੱਲਾ ਚਰਨ ਜਿੰਨੇ ਦਿਨ ਰਹਿੰਦੇ ਆ।
ਫਿਰ ਨਾਲ ਸ਼ੈਲਰ ਦੇ ਨਾਲ ਨਾਲ ਉੱਥੇ ਵੀ ਗੇੜਾ ਕਢਾਵਾਂਗੇ।
ਹਾਂ, ਉਧਰ ਵੀ ਹੈਗੀ ਆ, ਹੋਰ ਪਾਸੇ ਪਲਾਟ ਵੀ ਥੋੜਾ ਪਿੱਛੇ ਰਹਿ। ਤੇ ਖੁੱਲੀ ਛੇ ਕਿੱਲੇ ਕਣਕ ਖੁੱਲੀ ਚਰਨੀ, ਜਿੰਨੇ ਦਿਨ ਬਾਬੇ ਰਹਿਣਗੇ ਤੇ ਉਹਨੇ ਦਿਨ ਸੇਵਾ ਖੁੱਲੀ ਚੱਲਣੀ।
ਆਇਓ ਬਾਬਾ, ਨੇੜੇ ਆ ਜਾਓ।
ਆਈ ਬਾਬੇ ਦੀ ਬਣਾ ਦੇ।
ਹਾਂ, ਆਵੇ ਇੱਧਰ ਆ ਸਿੰਘ ਖੜਾ ਤੇਰੇ ਵਰਗਾ ਨਿੱਕਾ ਨੌਜਵਾਨ।
ਬਾਬਾ ਜੀ ਆਇਓ ਨੇੜੇ ਆਇਓ।
ਹੂੰ,
ਕਿਵੇਂ?
ਉਹ ਬਾਬੇ ਦੇ ਕੋਲੇ ਆ ਨੇੜੇ।
ਜਾ ਤੂੰ ਜਾ ਫੜ ਲਾ ਘੋੜਾ।
ਚਲੋ ਚਲੋ ਚਲੋ, ਆਜੋ ਜੱਤੇ, ਚਲੋ ਆਜੋ, ਤੁਹਾਡੇ ਸੀਨ ਲਈਏ ਘੋੜਿਆਂ ਦੇ, ਆਪਾਂ ਬਰਾਬਰ ਖੜ ਕੇ ਫੋਟੋ ਕਰਾਓ। ਚਲੋ ਚਲੋ, ਇਹਦਾ ਬਹੁਤ ਬਹੁਤ ਧੰਨਵਾਦ ਆ ਆਪਣੇ
ਸਿੰਘਾਂ ਦਾ।
ਸਿੰਘਾਂ ਦਾ ਸਭ ਤੋਂ ਪਹਿਲਾਂ, ਤੇ ਉਦੋਂ ਬਾਅਦ ਆਪਣਾ ਧੰਨਵਾਦ ਨਾਲ ਆਪਣੇ ਜਿਹਨੇ ਆਪਾਂ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਕਿ ਨਹੀਂ? ਘੋੜਿਆਂ ਦੀ, ਸਿੰਘਾਂ ਦੀ, ਸਭ ਦੀ ਸੇਵਾ ਹੁੰਦੀ ਪਈ ਆ। ਕੀ ਨਾਮ ਆ ਬਾਬਾ ਜੀ ਤੁਹਾਡਾ?
ਬਾਬੇ ਨਾਲ
ਮੇਰਾ ਨਾਮ ਬਾਬਾ ਜੀ ਗੁਰਤੇਜਪਾਲ ਸਿੰਘ ਜੀ।
ਗੁਰਤੇਜਪਾਲ ਸਿੰਘ ਜੀ।
ਹਾਂਜੀ
ਪੰਜਾਬ ਦੇ ਵਿੱਚ ਸੇਵਾ ਵਧੀਆ ਕਰ ਰਹੇ ਆਪਣੇ ਪਿੰਡ ਦੇ ਲੋਕ ਹੈ?
ਹਾਂਜੀ ਪਾਤਸ਼ਾਹ।
ਚਲੋ ਵਧੀਆ।
ਚਾਅ ਹੁੰਦਾ ਵਾ ਜੀ, ਚਾਅ ਹੁੰਦਾ ਲੋਕਾਂ ਨੂੰ, ਕਈਆਂ ਨੂੰ ਤੇ ਚਾਅ ਹੀ ਨਹੀਂ ਹੁੰਦਾ ਪਿੰਡਾਂ 'ਚ ਕਿ ਬਾਬੇ ਆਏ ਆ।
ਹਾਂ, ਚਾਅ ਹੁੰਦਾ, ਸਹੀ ਗੱਲ।
ਕਈ ਤੇ ਐਵੇਂ ਜਾਣਦੇ ਆ ਤੇ ਕਈ ਜਾਣਦੇ ਆ, ਕਈਆਂ ਨੂੰ ਪਤਾ ਵਾ।
ਹਾਂ, ਹੂੰ,
ਕਈ ਇਹ ਸਿੰਘਾਂ ਦੀ ਇਉਂ ਪੂਜਾ ਕਰਦੇ, ਰੱਬ ਮੰਨਦੇ ਆ ਸਿੰਘਾਂ ਨੂੰ।
ਹਾਂ ਹਾਂ ਹਾਂ, ਸਹੀ ਗੱਲ ਆ।
ਕਈ ਘਰਾਂ ਦੇ ਐ ਕਹਿੰਦੇ ਆ ਕਿ ਅਸੀਂ ਬਾਬਾ ਜੀ ਤੁਹਾਡੀ ਮਿੱਟੀ ਚਰਨਾਂ ਨਾਲ ਲਾਉਣੀ, ਮੱਥੇ ਨਾਲ ਲਾਉਣੀ।
ਹੂੰ, ਤੇ ਕਈ ਕਈਆਂ ਨੂੰ ਪਤਾ ਹੀ ਨਹੀਂ ਜਿਹੜੀਆਂ ਉਹਨਾਂ ਨੂੰ ਕੀ, ਜਿਹਨਾਂ ਨੂੰ ਪਤਾ ਨਹੀਂ, ਫਿਰ ਉਹ ਬੰਦੇ ਤਾਂ ਉਹ ਜੀ ਕਦਰ ਕਰਾਉਣਗੇ ਨਾ।
ਕਈਆਂ ਨੂੰ ਪਤਾ ਹੀ ਨਹੀਂ ਜੀ।
ਹਾਂ, ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ 'ਚ ਤੁਸੀਂ ਆਏ ਜੀ, ਮਿਹਰਬਾਨੀ ਤੁਹਾਡੀ, ਜੀ ਆਇਆਂ ਨੂੰ।
ਹਾਂਜੀ ਹਾਂਜੀ ਪਾਤਸ਼ਾਹ।
ਆ ਜਾ ਉੱਥੇ ਅੱਗੇ ਆਓ, ਆ ਜਾ ਤੇ ਹੂੰ ਆ ਇੱਥੇ ਖੜ ਜਾ ਕੋਲੇ, ਕੁਛ ਨਹੀਂ ਕਹਿੰਦਾ, ਨਹੀਂ ਕੁਛ ਵੀ ਕਹਿੰਦਾ ਨਹੀਂ ਦਾ, ਕਹਿੰਦਾ ਨਹੀਂ ਗਾ।
ਬਾਕੀ ਘੋੜੇ ਸਵੇਰੇ ਛੱਡਾਂਗੇ। ਆਇਆ
ਆ ਜਾ ਤੇ ਅੱਗੇ ਖੜਾ, ਉੱਥੇ ਕੋਲੇ ਤੇ ਖੜ ਜਾ, ਮਾਰ ਆ ਆ ਬਾਈ ਦੇ ਨਾਲ ਖੜ ਜਾ, ਆ ਬਾਈ ਦੇ ਨਾਲ। ਉਹ ਨਹੀਂ ਕੁਛ ਕਹਿੰਦੇ, ਆ ਥੱਲੇ ਰੱਖ ਲਫਾਫ ਆ ਸੀ ਲਾ, ਡਰਦਾ ਹੀ ਬੜਾ ਤੂੰ ਤਾਂ।
ਤੂੰ ਵੀ ਜਾਣਾ ਸ਼ੁਭ।
ਆਇਆ
ਆਉਣਾ, ਕਰਾ ਲਓ ਕਰਾ ਲਓ, ਇਹੋ ਜਿਹੇ ਮੌਕੇ ਰੋਜ਼ ਰੋਜ਼ ਨਹੀਂ ਮਿਲਦੇ, ਬੜੇ ਸਾਲਾਂ ਬਾਅਦ ਮੌਕਾ ਮਿਲਿਆ ਇਹ ਆਪਾਂ ਨੂੰ।
ਆਇਆ ਮੁੜ ਕੋਲੇ ਆਇਆ। ਠੀਕ ਹੈ,
ਨਾ ਮੇਰੀ ਬਣਾਈ ਆ।
ਹਾਂ,
ਆਣਾ ਨਹੀਂ
ਇਹ ਬਣਾ ਦੇ।
ਇਹ ਤੂੰ ਕਿੰਨੇ ਸਾਲ ਹੋ ਗਏ ਨੇ? ਘੱਟੋ ਘੱਟ ਦਸ ਬਾਰਾਂ ਤੇਰਾਂ ਸਾਲ ਹੋ ਗਏ ਨੇ ਜੱਸੂ ਆਪਣੇ, ਬਾਰਾਂ ਤੇਰਾਂ ਸਾਲਾਂ ਬਾਅਦ ਆਏ ਆ। ਕਿੰਨੇ ਚ? ਦੋ ਹਜ਼ਾਰ ਤਿੰਨ ਚ? ਨਹੀਂ, ਉਸ ਤੋਂ ਬਾਅਦ ਤਾਂ। ਲਓ ਜੀ, ਲੈ ਬੋਲ ਕੇ ਦੱਸ ਹੁਣ ਤੂੰ, ਕੋਈ- ਕੋਈ ਮੂੰਹ ਲਾਉਣਾ ਪਊਗਾ ਤੈਨੂੰ, ਕੋਈ ਦੱਸ ਵੀ ਤੈਨੂੰ ਕਿਹੋ ਜਿਹਾ ਲੱਗ ਰਿਹਾ, ਕਿਉਂ ਵੀ
ਹਾਂ,
ਬੋਲਣਾ ਤਾਂ ਨਹੀਂ ਵਧੀਆ
ਆ ਬਾਈ।
ਦੱਸ ਕਿਹੋ ਜਿਹਾ ਲੱਗ ਰਿਹਾ ਤੈਨੂੰ?
ਲੱਗਦਾ ਬਸ,
ਹਾਂ, ਨਹੀਂ ਸਹੀ ਗੱਲ ਆ ਜਿਹੜੀ, ਹਾਂ ਖੁਸ਼ੀ ਆ ਰਹੀ ਹੈ ਨਾ ਪੂਰੀ।
ਘੋੜਿਆਂ ਦੀ ਸੇਵਾ ਕਰਕੇ ਆਨੰਦ ਆਉਂਦਾ ਪਿਆ।
ਲਓ ਨਜ਼ਾਰੇ। ਚਲੋ ਚਲੋ।
ਚਲੋ ਉਧਰ ਬਾਬੇ ਕੋਲ ਮੜਾ
ਅੱਛਾ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਲਾਲ ਸਿੰਘ ਜੀ।
ਗੁਰਲਾਲ ਸਿੰਘ ਜੀ। ਹਾਂਜੀ, ਤੇ ਕਿੱਥੇ ਪਹਿਲਾਂ ਰੁਕੇ ਸੀ ਤੁਸੀਂ ਇਸ ਤੋਂ ਪਹਿਲਾਂ ਜੀ?
ਝੁਰਖੇੜੇ ਜੀ।
ਝੁਰੜ ਖੇੜਾ ਜੀ।
ਹਾਂਜੀ।
ਫੜ ਖੜ ਕੋਈ ਨਹੀਂ, ਡਰਨਾ ਫੜ, ਮੈਂ ਆਖਣਾ ਤੈਨੂੰ ਫੜ ਲੈ ਤੇ ਫੜ ਫੜ ਲਾ, ਇੱਥੋਂ ਫੜ ਫੜ ਲਾ, ਲਾਗੇ ਦਬ ਕੋਈ ਨਹੀਂ ਹੁੰਦਾ, ਉਹ ਸਿੱਧਾ ਮੂੰਹ ਕਰ।
ਡਰਨਾ ਨਹੀਂਗਾ। ਹਾਂ, ਬਾਬਾ ਖੜਾ ਨਾਲ, ਡਰਦਾ ਕਿਉਂ? ਹਾਂ, ਫੜ ਇਹਨੂੰ। ਹਾਂ, ਐ ਨੂੰ ਮੂੰਹ ਰੱਖ ਇੱਧਰ ਨੂੰ, ਡਰਨਾ ਨਹੀਂ। ਇਧਰ ਇਧਰ ਵੇਖ ਲੈ, ਬਾਬਾ ਕੋਲ ਖੜਾ, ਦੱਸ ਆਇਆ ਕੁਛ ਨਹੀਂ ਕਹਿੰਦਾ, ਡਰੀਦਾ ਨਹੀਂ ਹੁੰਦਾ।
ਮੈਂ ਲੱਗ ਖਲੋਤਾ ਤਾਂ ਘੋੜਾ ਫੜਨਾ ਗਾ ਇਹਦੇ ਮਗਰ।
ਚੱਲ
ਖਿੱਚ ਆਪਣੇ, ਖਿੱਚ ਆਪਣੇ, ਖਿੱਚ ਪੂਰਾ ਖਿੱਚ ਆਪਣੇ।
ਆਪਦੇ ਨਹੀਂ ਖਿੱਚ ਰੱਸੇ ਨੂੰ, ਖਿੱਚ ਲੈ। ਹਾਂ, ਗੁਲਾਮ ਖਿੱਚ ਦੀ ਇਧਰ ਕੀ।
ਹਾਂ।
ਹਾਂਜੀ।